ਏਕਾ ਕਹਿਣਾ ਊਠਤ ਬੈਠਤ ਹਰ ਹਰ ਕਰੀਐ। ਤਿਠੇ ਲਹਿ ਨਿਵ ਜੋਗਾ ਜੀ, ਅੰਚਲ ਸਭ ਸਿਸ਼ਟ ਤਰਾਈ, ਆਪਣਾ ਨਾਉ ਆਪ ਜਪਾਈ। ਗੁਰ ਬਹੁਤੇ ਪਾਇਆ ਕਿਰਪਾ ਤੇ ਸਤਿਗੁਰ ਤੁਰ ਸੰਜੋਗਾ ਜੀਓ। ਮਾਝ ਮਹੱਲਾ ਪੰਜਵਾਂ। ਸੋਈ ਕਰਨਾ ਜੇ ਆਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵਾਹਿਗੁਰੂ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਅੰਮ੍ਰਿਤ ਸਿੰਘ ਹੈ ਜੀ।
ਬਾਬੂ ਜੀ, ਇਸ ਗੁਰਦੁਆਰੇ ਸਾਹਿਬ ਦਾ ਕੀ ਨਾਮ ਹੈ, ਕਿੱਥੇ ਕੀ ਇਹ ਸਾਲਾਨਾ ਜੋੜ ਮੇਲਾ ਚੱਲ ਰਿਹਾ ਵਾ?
ਇਹ ਗੁਰਦੁਆਰਾ ਬਾਬਾ ਰਾਮ ਜੋਗੀ ਪੀਰ ਜੀ, ਪਿੰਡ ਨੱਥੂ ਚਾਹਲ।
ਜਿਹੜੇ ਇਹ ਅਖੰਡ ਪਾਠ ਕਦੋਂ ਕਦੋਂ ਹੁੰਦਾ ਹੈ?
ਇਹ ਜੀ ਤਿੰਨ ਲੜੀਆਂ ਸੀ ਅਖੰਡ ਜਾਪਾਂ ਦੀਆਂ। ਇਹ 18 ਤਰੀਕ ਨੂੰ ਪਹਿਲੀ ਲੜੀ, 20 ਤਰੀਕ ਤੱਕ, ਤੇ 20 ਤੋਂ 22, ਫਿਰ 22 ਤੋਂ 24 ਤੇ 25 ਤਰੀਕ ਨੂੰ ਫਾਈਨਲ ਮੇਲਾ ਆ ਜੀ।
ਜੇ ਆਪਾਂ ਗੱਲ ਕਰੀਏ ਤਾਂ ਸੰਗਤ ਵੀ ਕਾਫੀ ਜਾਂਦੀ ਹੈ ਇੱਥੇ ਦਰਸ਼ਨ ਕਰਨ, ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਬਹੁਤ ਪ੍ਰਬੰਧ ਆ ਜੀ। ਮੇਲਾ ਹਰ ਸਾਲ ਹੀ ਮਨਾਇਆ ਜਾਂਦਾ, ਕਾਫੀ ਸਾਲਾਂ ਤੋਂ ਲਗਾਤਾਰ ਚੱਲਦਾ ਆ ਤੇ ਲਗਾਤਾਰ ਹੀ ਪ੍ਰਬੰਧ ਜਿਹੜੇ ਉਹਨਾਂ ਵਿੱਚ ਵਾਧਾ ਹੀ ਹੁੰਦਾ ਆ। ਲਾਗੇ ਲਾਗੇ ਦੇ ਬਹੁਤ ਪਿੰਡਾਂ ਦੀ ਸੰਗਤ ਆਉਂਦੀ ਆ। ਸੰਗਤਾਂ ਵਾਸਤੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਆ, ਮਿੱਠੇ ਦਾ ਪ੍ਰਬੰਧ ਆ, ਇੱਥੇ ਬਹਿਣ ਵਾਸਤੇ ਪ੍ਰਬੰਧ ਆ, ਪੱਖੇ ਲਾਏ ਗਏ ਨੇ, ਸਜਾਵਟ ਕੀਤੀ ਆ, ਇਹ ਸਾਰੇ ਪ੍ਰਬੰਧ ਕੀਤੇ ਜਾਂਦੇ ਆ ਜੀ।
ਜੇ ਆਪਾਂ ਗੱਲ ਕਰੀਏ ਨਾ ਐਨਆਰਆਈ ਵੀਰਾਂ ਦੀ ਮਦਦ ਹੋਵੇ।
NRI ਵੀਰਾਂ ਦੀ ਫੁੱਲ ਸਪੋਰਟ ਆ ਜੀ, ਬੇਅੰਤ ਮਾਇਆ ਭੇਜਦੇ ਆ। ਪੰਚਾਇਤ ਦਾ ਵੀ ਪੂਰਾ ਹੱਥ ਆ ਵਿੱਚ, ਸਹਿਯੋਗ ਆ। ਗੁਰਦੁਆਰਾ ਪ੍ਰਬੰਧਕ ਕਮੇਟੀ ਬਾਬਾ ਰਾਮ ਜੋਗੀ ਪੀਰ, ਮੁੱਖ ਇਹਨਾਂ ਦਾ ਪ੍ਰਬੰਧ ਹੁੰਦਾ ਆ। ਬਾਕੀ ਨਾਲ ਨਗਰ ਸਾਰੇ ਦੀ ਸੰਗਤ, ਗਵਾਂਢੀ ਨਗਰਾਂ ਦੀ ਸੰਗਤ, ਦੂਰੋਂ ਦੂਰੋਂ ਜਿਹੜੇ ਰਿਸ਼ਤੇਦਾਰ ਨੇ, ਸਾਡੇ ਨਗਰ ਦੀਆਂ ਬੱਚੀਆਂ ਨੇ, ਧੀਆਂ ਨੇ, ਜਿਨ੍ਹਾਂ ਦੇ ਵਿਆਹ ਹੋ ਗਏ ਕਾਫੀ ਸਾਲ ਪਹਿਲਾਂ ਵੀ ਜਾਂ ਹੁਣ ਜਿਹੜੀਆਂ ਬੱਚੀਆਂ ਵਿਆਹੀਆਂ ਗਈਆਂ, ਉਹ ਵੀ ਸਾਰੀਆਂ ਇਸ ਮੇਲੇ ਤੇ ਪਹੁੰਚਦੀਆਂ ਨੇ। ਉਹਨਾਂ ਦੇ ਪਰਿਵਾਰ, ਸਹੁਰਾ ਪਰਿਵਾਰ ਪਹੁੰਚਦੇ ਨੇ, ਉਹ ਵੀ ਅਖੰਡ ਜਾਪਾਂ ਦੀ ਸੇਵਾ ਲੈਂਦੇ ਨੇ। ਐਵੇਂ ਜਿਵੇਂ ਜਿਵੇਂ ਸ਼ਰਧਾ ਸੰਗਤ ਦੀ ਜੀ, ਦੂਰੋਂ ਦੂਰੋਂ ਸੰਗਤ ਆਉਂਦੀ ਹੈ।
ਜੇ ਆਪਾਂ ਗੱਲ ਕਰੀਏ ਸਾਲਾਨਾ ਜੋੜ ਮੇਲਾ ਹਰ ਸਾਲ ਕਿਹੜੇ ਕਿਹੜੇ ਮਹੀਨੇ ਆਉਂਦਾ?
ਇਹ ਹਰ ਸਾਲ ਦੇਸੀ ਮਹੀਨੇ ਦੇ ਹਿਸਾਬ ਨਾਲ ਮਨਾਇਆ ਜਾਂਦਾ ਹੈ ਜੀ। ਤੇ ਜੇ ਅੰਗਰੇਜ਼ੀ ਮਹੀਨੇ ਦੀ ਗੱਲ ਕਰੀਏ ਤੇ ਉਹ ਤਰੀਕ ਕਈ ਵੇਲੇ 10ਵੇਂ ਮਹੀਨੇ ਚੱਲ ਜਾਂਦੀ ਹੈ, ਕਈ ਵੇਲੇ 9ਵੇਂ ਮਹੀਨੇ ਆ ਜਾਂਦੀ ਹੈ ਜੀ।
ਅੱਜ ਕੱਲ੍ਹ
ਹਾਂਜੀ।
ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਆਪਣਾ ਕੀ ਮੈਸੇਜ?
ਨੌਜਵਾਨਾਂ ਨੂੰ ਮੈਸੇਜ ਇਹੀ ਹੈ ਜੀ, ਆਪਾਂ ਗੁਰੂ ਵਾਲੇ ਬਣੀਏ, ਅੰਮ੍ਰਿਤ ਛਕੀਏ, ਗੁਰਦੁਆਰੇ ਆ ਕੇ ਸੇਵਾ ਕਰੀਏ। ਜਿਹੜੇ ਆਪਾਂ ਵਿਹਲੇ ਉਦਾਂ ਰਹਿੰਦੇ ਆ, ਉਹ ਆਪਾਂ ਦਸਵੰਧ ਕੱਢੀਏ ਦਸਾਂ ਨੌਹਾਂ ਦੀ ਕਿਰਤ ਕਮਾਈ ਦਾ। ਇਹ ਦਸਵੰਧ ਕੇਵਲ ਲੰਗਰ ਵਿੱਚ ਹੀ ਨਹੀਂ ਪਾਇਆ ਜਾਂਦਾ, ਲੋੜਵੰਦਾਂ ਦੀ ਵੀ ਸੇਵਾ ਕੀਤੀ ਜਾਂਦੀ ਆ। ਆਪਾਂ ਗੁਰੂ ਦੇ ਆਸਰੇ ਤੇ ਚੱਲੀਏ, ਜੋ ਗੁਰੂ ਸਾਹਿਬ ਆਪਾਂ ਨੂੰ ਬਚਨ ਕਰਦੇ ਉੱਤੇ ਪਹਿਰਾ ਦੇਣਾ ਚਾਹੀਦਾ।
ਮੇਰਾ ਨਾਮ ਗੁਰਬਖਸ਼ ਸਿੰਘ ਹੈ।
ਹਾਂਜੀ ਬਾਬੂ ਜੀ, ਅੱਜ ਦੀ ਜਿੱਦਾਂ ਸਾਲਾਨਾ ਜੋੜ ਮੇਲਾ ਚੱਲ ਰਿਹਾ, ਤੁਹਾਨੂੰ ਕੀ ਕਹਿਣਾ ਚਾਹੋ?
ਮੈਨੂੰ ਸੁਣਦਾ ਮੈਂ ਕੋਈ। ਹਾਂਜੀ।
ਸਾਲਾਨਾ ਜੋੜ ਮੇਲੇ ਤੁਹਾਨੂੰ ਕੀ ਖੁਸ਼ੀ ਹੈ?
ਖੁਸ਼ੀ ਬਥੇਰੇ ਆ, ਖੁਸ਼ੀ ਕਰਕੇ ਇੱਥੇ ਸਭ ਲੋਕ ਇਕੱਠੇ ਹੁੰਦੇ ਆ ਅਸੀਂ। ਖੁਸ਼ੀ ਕਰਕੇ ਮੇਲਾ ਮਨਾਇਆ ਜਾਂਦਾ।
ਸੰਗਤ ਵੀ ਕਾਫੀ ਆਉਂਦੀ ਸੀ, ਲੋਕ ਕੀ ਕਹਿਣਾ ਚਾਹੁੰਦੇ ਹੋ?
ਸੰਗਤ 25 ਤਰੀਕ ਨੂੰ ਬਹੁਤ ਜ਼ਿਆਦਾ ਆਉਂਦੀ ਆ, ਜਿੱਦਣ ਭੋਗ ਪੈਂਦੇ ਆ ਉਧਰ ਵੀ ਕਾਫੀ ਹੋ ਜਾਂਦੀ ਆ।
ਮੇਲੇ ਵਿੱਚ ਕਮੇਟੀ ਮੈਂਬਰਾਂ ਦਾ ਵੀ ਕਾਫੀ ਸਹਿਯੋਗ ਹੋਣਾ, ਨਾਮ ਵਗੈਰਾ ਮਿਲਿਆ।
ਆਪਣੇ ਪ੍ਰਧਾਨ ਆ ਬਲਦੇਵ ਸਿੰਘ ਬਿੱਲਾ ਤੇ ਬਾਕੀ ਪੰਜ ਮੈਂਬਰ ਆ, ਮੈਂ ਕੈਸ਼ੀਅਰ ਆ ਗੁਰਬਖਸ਼ ਸਿੰਘ।
ਸਾਰਿਆਂ ਦਾ ਸਹਿਯੋਗ ਹੈ ਜੀ।
ਸਾਰਿਆਂ ਦਾ ਸਹਿਯੋਗ ਆ, ਸਾਰੇ 15 ਮੈਂਬਰ ਆ ਕਮੇਟੀ ਮੈਂਬਰ।
NRI ਵੀਰਾਂ ਦੇ।
NRI ਵੀਰ, ਹੋਰ ਪਿੰਡ ਦੇ ਬੰਦੇ, ਹੋਰ ਲਾਗੇ ਛਾਗੇ ਜਿੰਨੇ ਪਿੰਡ ਆ, ਸਾਰਿਆਂ ਦਾ ਸਹਿਯੋਗ ਆ।
ਅੱਜ ਕੱਲ੍ਹ ਦੇ ਬੱਚੇ ਜਿਹੜੇ ਫੇਸਬੁੱਕ ਵਟਸਐਪ ਜ਼ਿਆਦਾ ਜੁੜੇ, ਉਹਨਾਂ ਨੂੰ ਕੀ ਆਪਣਾ ਕਹਿਣਾ ਚਾਹੁੰਦੇ ਹੋ?
ਅੱਜ ਕੱਲ੍ਹ ਦੇ ਬੱਚਿਆਂ ਤੇ ਇਹ ਸੰਦੇਸ਼ ਹੈ ਵੀ ਤੁਸੀਂ ਪੜ੍ਹੋ, ਪੜ੍ਹ ਕੇ ਕੁਝ ਬਣੋ। ਜੇ ਇਸੇ ਕੰਮਾਂ 'ਚ ਪੈ ਰਹੋਗੇ, ਨਸ਼ਿਆਂ 'ਚ ਪੈ ਰਹੋਗੇ, ਉਹ ਤਾਂ ਤੁਸੀਂ ਆਪ ਉੱਥੇ ਜੋਗੇ ਰਹਿ ਜਾਓਗੇ।